ਦੋਸਤੋ, ਸਾਡਾ ਘਰ ਸੀ ਉੱਪਰ ਤੇ ਸਾਨੂੰ ਬਾਰ-ਬਾਰ ਨੀਚੇ ਤੇ ਉੱਪਰ ਚੜ੍ਹਨਾ ਬੜਾ ਹੁੰਦਾ ਸੀ ਮੁਸ਼ਕਿਲ, ਤੇ ਆਪਾਂ ਨੇ ਇਹ ਲਗਾਈ ਹੈ ਘਰ ਦੇ ਵਿੱਚ ਦੇਸੀ ਢੰਗ ਤਰੀਕੇ ਦੇ ਨਾਲ ਇੱਕ ਲਿਫਟ। ਤੇ ਦੇਖੋ ਕਿਵੇਂ ਕੰਮ ਕਰਦੀ ਹੈ ਇਹ। ਇਹ ਦੇਖੋ ਜੀ, ਇਹ ਲਿਫਟ ਜਿਹੜੀ ਹੈਗੀ ਆ, ਇਹ ਦੇਖੋ ਇਸ ਤਰ੍ਹਾਂ ਇਹ ਜਿਹੜੀ ਲਗਾਈ ਗਈ ਹੈ। ਤੇ ਦੇਖੋ, ਇਹ ਇਹਦਾ ਮੇਨ ਕੰਟਰੋਲਰ ਹੈ। ਦੇਖੋ, ਹੁਣ ਲਿਫਟ ਇਸ ਟਾਈਮ ਬੰਦ ਹੈ ਤੇ ਦੇਖੋ ਜਦੋਂ ਆਪਾਂ ਇਸ ਨੂੰ ਇੱਧਰ ਨੂੰ ਘੁਮਾਵਾਂਗੇ ਤੇ ਇਹ ਔਨ ਹੋ ਜਾਏਗੀ। ਇਹਦੇ ਵਿੱਚ ਦੇਖੋ ਲੱਗੇ ਨੇ ਦੋ ਸਵਿਚ। ਜੇ ਉੱਪਰ ਜਾਣਾ ਹੈ ਤੇ ਉੱਪਰ ਵਾਲਾ ਸਵਿਚ ਦੱਬੋ, ਜੇ ਨੀਚੇ ਜਾਣਾ ਤੇ ਨੀਚੇ ਵਾਲਾ। ਦੇਖੋ, ਆਪਾਂ ਨੀਚੇ ਜਾਣਾ ਚਾਹੁੰਦੇ ਹਾਂ, ਦੇਖੋ ਆਪਾਂ ਦੱਬ ਦਿੱਤਾ ਸਵਿਚ ਤੇ ਦੇਖੋ ਇਹ ਲਿਫਟ ਹੈਗੀ ਹੈ, ਉਹ ਨੀਚੇ ਜਾਣਾ ਸ਼ੁਰੂ ਕਰ ਗਈ ਹੈ। ਦੇਖੋ ਦੇਖੋ ਆਪਾਂ ਨੀਚੇ ਜਾ ਰਹੇ ਹਾਂ ਜੀ ਲਿਫਟ ਰਾਹੀਂ। ਇਹ ਦੇਖੋ, ਇੱਦਾਂ ਦੇਖੋ ਇਹ ਜੀ ਲਿਫਟ ਕੰਮ ਕਰਦੀ ਹੈ ਤੇ ਤੁਸੀਂ ਵੀ ਇਹ ਲਿਫਟ ਲਗਵਾ ਸਕਦੇ ਹੋ ਘਰ ਦੇ ਵਿੱਚ। ਤੇ ਇਸ ਦੀ ਜਿਹੜੀ ਕੀਮਤ ਹੈਗੀ ਹੈ ਤਕਰੀਬਨ ਦੋ ਕੁ ਲੱਖ ਦੇ ਕਰੀਬ ਆਉਂਦੀ ਹੈ ਘਰ ਦੇ ਵਿੱਚ ਇਹ ਲਿਫਟ ਲਗਾਉਣ ਦੀ। ਇਹ ਦੇਖੋ, ਆਪਾਂ ਪਹੁੰਚ ਗਏ ਹਾਂ ਨੀਚੇ। ਆਪਣੇ ਆਪ ਇਹ ਲਿਫਟ ਜਿਹੜੀ ਹੈ ਜੇ ਦੇਖੋ ਬੰਦ ਹੋ ਜਾਂਦੀ ਹੈ। ਇਹ ਹੋ ਗਈ ਬੰਦ ਤੇ ਆ ਦੇਖੋ ਆਪਾਂ ਉੱਤਰ ਕੇ ਅੱਗੇ ਆਪਾਂ ਚੱਲੇ ਹਾਂ ਜੀ।